ਸਿੰਮੀ ਸਪੋਰਟਸ ਕਲੱਬ ਖੰਨਾ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ ਦੀ ਲਸਾਨੀ ਸ਼ਹਾਦਤ ਨੂੰ ਸਮਰਪਿਤ ਗੁਰੂ ਕਾ ਲੰਗਰ ਲਗਾਇਆ ਗਿਆ। ਇਸ ਮੌਕੇ ਤੇ ਮੁਫਤ ਅੱਖਾਂ ਦਾ ਕੈਂਪ, ਦੰਦਾਂ ਦਾ ਕੈਂਪ, ਸ਼ੂਗਰ ਅਤੇ ਬਲੱਡ ਪ੍ਰੈਸ਼ਰ ਚੈੱਕਅਪ ਕੀਤਾ ਗਿਆ। ਲੋੜਵੰਦ ਨੂੰ ਗਰੀਬ ਕੱਪੜੇ, ਗਰਮ ਕੱਪੜੇ, ਬੂਟ, ਜਰਾਬਾਂ ਤੇ ਚਾਹ ਦਾ ਸਮਾਨ ਦਿੱਤਾ ਗਿਆ ਤੇ ਇਸ ਤੋਂ ਇਲਾਵਾ ਸਾਰਿਆਂ ਲਈ ਲੰਗਰ ਦਾ ਪ੍ਰਬੰਧ ਕੀਤਾ ਗਿਆ। ਸਾਡੇ ਵਿੱਚ ਮੌਜੂਦ ਨੇ ਇਸ ਕਲੱਬ ਦੇ ਓਨਰ ਸਿੰਮੀ ਬੱਤਾ ਜੀ ਤੇ ਪੂਜਾ ਗੋਇਲ ਜੀ। ਸਿੰਮੀ ਬੱਤਾ ਜੀ, ਤੁਸੀਂ ਜੋ ਇਹ ਕੈਂਪ ਲਾ ਰਹੇ ਹੋ, ਕਿੰਨੇ ਸਾਲ ਤੋਂ ਲਗਾ ਰਹੇ ਹੋ? ਕਿੰਨੇ ਸਾਲ ਤੋਂ ਤੁਸੀਂ ਇਹ ਸੇਵਾ ਕਰ ਰਹੇ ਹੋ?
ਸਭ ਤੋਂ ਪਹਿਲਾਂ ਤਾਂ ਸਾਰੇ ਸਾਡੇ ਸ਼ਹਿਰ ਵਾਸੀਆਂ ਨੂੰ ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਉਸ ਤੋਂ ਬਾਅਦ ਅਸੀਂ ਆਪਣੇ ਵੱਡੇ ਭਰਾ ਅ, ਸ਼੍ਰੀ ਗੋਲਡੀ ਵਧਵਾ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਇੱਥੇ ਆਉਣ ਤੇ, ਜਿਹੜੇ ਕਿ ਸਾਨੂੰ ਹਰ ਸਾਲ ਇੱਥੇ ਆ ਕੇ ਬਹੁਤ ਅੱਛੀ ਕਵਰੇਜ ਕਰਦੇ ਹੈ ਔਰ ਸਾਨੂੰ ਐਸੇ ਸਮਾਜ ਸੇਵਾ ਦੇ ਕੰਮ ਕਰਨ ਲਈ ਮੋਟੀਵੇਟ ਕਰਦੇ ਹੈ। ਤੋ ਵਧਵਾ ਭਈਆ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਇੱਥੇ। ਸਿੰਮੀ ਸਪੋਰਟਸ ਐਂਡ ਫਿਟਨੈਸ ਕਲੱਬ ਪਿਛਲੇ ਪੰਜ ਸਾਲਾਂ ਤੋਂ ਮਾਤਾ ਗੁਜਰ ਕੌਰ ਜੀ ਔਰ ਛੋਟੇ ਸਾਹਿਬਜ਼ਾਦਿਆਂ ਦੀ ਲਸਾਨੀ ਸ਼ਹਾਦਤ ਨੂੰ ਸਮਰਪਿਤ ਇਹ ਗੁਰੂ ਦਾ ਲੰਗਰ ਲਗਾਉਂਦਾ ਆ ਰਿਹਾ ਹੈ, ਜਿਹਦੇ ਵਿੱਚ ਕਿ ਸਾਡੀ ਸਮੁੱਚੀ ਟੀਮੀ ਸਿੰਮੀ ਸਪੋਰਟਸ ਕਲੱਬ ਦੀ ਟੀਮ ਤੇ ਸ਼ਹਿਰ ਵਾਸੀ ਸਾਡਾ ਵੱਧ ਚੜ੍ਹ ਕੇ ਸਾਥ ਦਿੰਦੇ ਨੇ। ਇਹਦੇ ਵਿੱਚ ਅਸੀਂ ਅ, ਕੁਲਚੇ ਚਨੇ ਦਾ ਲੰਗਰ, ਬ੍ਰੈਡ ਪਕੌੜੇ ਦਾ ਲੰਗਰ, ਚਾਹ ਦਾ ਲੰਗਰ, ਇਹਦੇ ਨਾਲ ਨਾਲ ਮੈਡੀਕਲ ਸੁਵਿਧਾਵਾਂ, ਜਿਹੜੀਆਂ ਕਿ ਬਹੁਤ ਟਾਈਮ ਤੋਂ ਸਾਡੇ ਨਾਲ ਜੀਵਨ ਜੋਤ ਹਸਪੀਟਲ ਦੇ ਮਾਲਕ ਡਾਕਟਰ ਅਮਰਵੀਰ ਸਿੰਘ ਜੀ, ਪ੍ਰੋਫੈਸਰ ਪੁਨੀਤ ਸੋਢੀ ਜੀ ਔਰ ਦੁਆ ਡੈਂਟਲ ਕਲੀਨਿਕ ਤੋਂ ਡਾਕਟਰ ਸੋਨੀ ਦੁ- ਦੁਆ ਜੀ ਬਖੂਬੀ ਆਪਣੀਆਂ ਫ੍ਰੀ ਸੇਵਾਵਾਂ ਇੱਥੇ ਦਿੰਦੇ ਨੇ। ਉਹਨਾਂ ਦੀ ਬਦੌਲਤ ਅਸੀਂ ਹਰ ਸਾਲ ਇੱਥੇ ਇਹ ਬੀਪੀ, ਸ਼ੂਗਰ ਔਰ ਦੰਦਾਂ ਦਾ ਫ੍ਰੀ ਮੈਡੀਕਲ ਕੈਂਪ ਵੀ ਲਗਾਉਂਦੇ ਹਾਂ। ਇਹਦੇ ਨਾਲ ਨਾਲ ਅਸੀਂ ਅ, ਆਪਣੇ ਲੰਗਰ ਦੇ ਵਿੱਚ ਅ, ਜ਼ਰੂਰਤਮੰਦ ਗਰੀਬ ਪਰਿਵਾਰਾਂ ਨੂੰ ਅ, ਚਾਹ ਚਾਹ ਦਾ ਸਮਾਨ, ਅ, ਗਰਮ ਕੰਬਲ ਹੋ ਗਏ, ਜੁਰਾਬਾਂ ਹੋ ਗਈਆਂ, ਗਰਮ ਕੱਪੜੇ ਹੋ ਗਏ। ਇਹਦੇ ਨਾਲ ਨਾਲ ਇਸ ਵਾਰ ਵਾਹਿਗੁਰੂ ਜੀ ਦੀ ਇੰਨੀ ਕਿਰਪਾ ਰਹੀ ਹੈ ਵੀ ਅਸੀਂ ਆਟੇ ਦੀਆਂ ਥੈਲੀਆਂ ਵੀ ਇਹ ਇੱਥੇ ਲੋੜਵੰਦਾਂ ਨੂੰ ਵਿਤਰਿਤ ਕੀਤੀਆਂ ਨੇ। ਤੋ ਅਸੀਂ ਇਸ ਸਾਰੇ ਉਪਰਾਲੇ ਲਈ ਵਾਹਿਗੁਰੂ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਨੂੰ ਇਹ ਸੇਵਾ ਦਾ ਮੌਕਾ ਦਿੱਤਾ ਹੈ ਔਰ ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ ਹੱਥ ਜੋੜ ਕੇ ਅਪੀਲ ਕਰਦੇ ਹਾਂ ਕਿ ਇਹ ਦਿਨਾਂ ਦੇ ਵਿੱਚ ਸਾਹਿਬਜ਼ਾਦਿਆਂ ਦੀ ਲਸਾਨੀ ਸ਼ਹਾਦਤ ਨੂੰ ਯਾਦ ਕਰਦੇ ਹੋਏ ਸਭ ਨੂੰ ਕੁਛ ਨਾ ਕੁਛ ਟਾਈਮ ਗੁਰੂ ਦੇ ਚਰਨਾਂ ਵਿੱਚ ਜ਼ਰੂਰ ਲਗਾਉਣਾ ਚਾਹੀਦਾ।
ਸਿੰਮੀ ਜੀ, ਕੀ ਕਹਿਣਾ?
ਹਾਂਜੀ, ਜਿਵੇਂ ਕਿ ਮੇਰੇ ਮੈਂਟਰ ਪੂਜਾ ਗੋਇਲ ਅ, ਦੀਦੀ ਨੇ, ਇਹਨਾਂ ਨੇ ਸਾਰਾ ਦੱਸ ਹੀ ਦਿੱਤਾ। ਸਾਡੇ ਕਲੱਬ ਜਿਹੜਾ ਕਿ ਪਿਛਲੇ ਪੰਜ ਸਾਲ ਤੋਂ ਇਹ ਲੰਗਰ ਲਗਾਉਂਦਾ ਆ ਰਿਹਾ ਔਰ ਅਸੀਂ ਇਹ ਰੱਬ ਅੱਗੇ ਪ੍ਰਾਰਥਨਾ ਵੀ ਕਰਾਂਗੇ ਕਿ ਸਾਡੇ ਤੇ ਆਪਣਾ ਮਿਹਰ ਭਰਿਆ ਹੱਥ ਰੱਖੇ ਤੇ ਆਉਣ ਵਾਲੇ ਸਾਲਾਂ 'ਚ ਵੀ ਸਾਨੂੰ ਐਵੇਂ ਹੀ ਅ, ਮ- ਬਖਸ਼ਿਸ਼ ਬਖਸ਼ੇ ਵੀ ਅਸੀਂ ਐਸਾ ਲੰਗਰ ਲਗਾ ਸਕੀਏ।
Thank you very.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।